ਔਰਤ ਨੂੰ ਹੀ ਧੀਆਂ ਦਾ ਦੋਸ਼ੀ ਮੰਨਿਆ ਜਾਂਦਾ ਹੈ, ਇਸ ਗੱਲ ਨਾਲ ਮੈਂ ਸਹਿਮਤ ਬਿਲਕੁਲ ਨਹੀਂ ਹੈਗਾ।
ਹੂੰ। ਕਿਵੇਂ ਨਹੀਂ ਸਹਿਮਤ?
ਉਹਦਾ ਕਾਰਨ ਇਹ ਆ ਵੀ ਮਰਦ ਦੇ ਵਿੱਚ ਇੱਕ ਵਾਈ ਸਪਰਮ ਹੁੰਦਾ, ਐਕਸ ਤੇ ਵਾਈ ਸਪਰਮ ਹੁੰਦੇ ਆ।
ਹੂੰ।
ਜਦੋਂ ਆਪਣੀ ਸਾਇੰਸ ਦਾ ਇੱਕ ਚੈਪਟਰ ਹੁੰਦਾ ਸੀ, ਜਦੋਂ ਅਸੀਂ ਅੱਠਵੀਂ ਚ ਪੜ੍ਹਦੇ ਹੁੰਦੇ ਸੀਗੇ, ਠੀਕ ਹੈ ਜੀ, ਜਿਸ ਜੈਂਟਸ ਦੇ ਵਾਈ ਸਪਰਮ ਵੱਧ ਹੋਣਗੇ ਤਾਂ ਉਹਦੇ ਲੜਕਾ ਪੈਦਾ ਹੋਊਗਾ ਔਰਤ ਤੇ।
ਹਾਂ, ਆਂਦਾ ਸੀਗਾ। ਹੂੰ। ਲੜਕਾ ਪੈਦਾ ਹੋਊਗਾ।
ਉਹ ਤੇ ਔਰਤ ਨੂੰ ਆਪਾਂ ਦੋਸ਼ ਕਿਵੇਂ ਦੇ ਦਾਂਗੇ? ਉਹਦੇ ਵਿੱਚ ਔਰਤ ਨੂੰ ਦੋਸ਼ੀ ਨਹੀਂ ਕਹਿ ਸਕਦੇ। ਜਿਹੜਾ ਦੋਸ਼ੀ ਆਪਾਂ ਕਹਿ ਸਕਦੇ ਹਾਂ ਤਾਂ ਉਹਦੇ ਵਿੱਚ ਵੀ ਤਾਂ ਇੱਕ ਜੈਂਟਸ ਮਰਦ ਨੂੰ ਹੀ ਦੋਸ਼ੀ ਕਹਿ ਸਕਦੇ ਹਾਂ ਆਪਾਂ।
ਮੁੱਖ ਕਾਰਨ ਮਤਲਬ ਮੇਲ ਹੀ ਹੈ।
ਮੇਲ ਹੀ ਆ, ਮੇਲ ਹੀ, ਹਾਂਜੀ। ਔਰਤ ਨੂੰ ਕਿਉਂ ਦੋਸ਼ੀ ਕਹਿਣਾ ਆਪਾਂ?
ਮਤਲਬ ਇੰਨੇ ਸਾਲਾਂ ਤੋਂ ਪਹਿਲੀ ਗੱਲ ਤਾਂ ਧੀ ਹੋਣਾ, ਧੀ ਅਸੀਂ ਦੇਖਿਆ ਵੀ ਹੈ ਵੀ ਨਾਈਨਟੀਜ਼, ਚਲੋ ਹੁਣ ਬਹੁਤ ਸੁਧਾਰ ਹੋਇਆ, ਬਹੁਤ ਜ਼ਿਆਦਾ ਸੁਧਾਰ ਹੋ ਗਿਆ, ਪਰ ਨਾਈਨਟੀਜ਼ ਦੇ ਦੌਰ 'ਚ ਅਸੀਂ ਵੀ ਦੇਖਿਆ ਵੀ ਜਿਹੜਾ ਸਮਾਂ ਸੀ ਨਾ ਉੱਨੀ ਸੌ ਨੱਬੇ ਤੋਂ ਲੈ ਕੇ ਦੋ ਹਜ਼ਾਰ ਤੱਕ, ਉੱਥੇ ਭਰੂਣ ਹੱਤਿਆ ਬਹੁਤ ਜ਼ਿਆਦਾ ਹੋਈ ਤੇ ਹਰ ਵੇਲੇ ਜਿਹੜਾ ਹੈ ਉਹ ਸੰਘਰਸ਼ ਜਿਹੜਾ ਮਾਵਾਂ ਨੇ ਹੀ ਲੜਿਆ।
ਹਾਂਜੀ ਹਾਂਜੀ ਹਾਂਜੀ।
ਉਹ ਮਾਵਾਂ ਨੂੰ ਹੀ ਕਿਹਾ ਜਾਂਦਾ ਸੀ ਵੀ ਤੂੰ ਧੀਆਂ ਜੰਮੀ ਜਾਂਦੀ, ਇਹੋ ਜਿਹੀਆਂ ਗੱਲਾਂ ਕਰੀ ਜਾਂਦੀਆਂ। ਉਹ ਕੁਰੀਤੀ ਚਲੋ ਪੰਜਾਬ ਦੇ ਵਿੱਚ ਖਤਮ ਹੋਈ ਹੈ, ਪਰ ਬੜੀ ਵੱਡੀ ਗੱਲ ਹੈ। ਪਰ ਅੱਜ ਤੁਸੀਂ ਵੱਡੀ ਗੱਲ ਕਹੀ ਹੈ ਵੀ
ਮਰ ਇੱਕ ਅੱਜ ਤੁਹਾਨੂੰ ਤੁਹਾਡੀ ਗੱਲ ਮੈਂ ਫੇਰ ਕੱਟਦਾ। ਅੱਜ ਦੇ ਜੋੜੇ ਪਤਾ ਕੀ ਕਹਿੰਦੇ ਆ? ਵੀ ਸਾਡੇ ਪਹਿਲੀ ਲੜਕੀ ਹੋਣੀ ਚਾਹੀਦੀ ਆ।
ਵਾਹ, ਅੱਜ ਬਿਲ
ਅੱਜ ਬਹੁਤ ਜੋ ਅੱਜ ਬਹੁਤ ਜੋੜੇ ਦੇਖਿਆ ਮੈਂ, ਮੇਰੇ ਕੋਲ ਵੀ ਟ੍ਰੀਟਮੈਂਟ ਕਰਨ ਆਇਆ, ਉਹ ਕਹਿੰਦੇ ਵੀ ਸਾਨੂੰ ਲੜਕੇ ਲੜਕੀ ਦਾ ਕੋਈ ਮਤਲਬ ਨਹੀਂ, ਚਾਹੇ ਸਾਡੇ ਲੜਕੀ ਹੋਵੇ ਸਾਡੇ ਬੱਚਾ ਹੋਵੇ, ਸਾਡੀ ਪਹਿਲੇ ਲੜਕੀ ਹੀ ਹੋਣੀ ਚਾਹੀਦੀ ਹੈ।
ਪਹਿਲੀ ਲੜਕੀ ਹੋਵੇ। ਲੋਕੀ ਤਾਂ ਧੀਆਂ ਦੀ ਲੋਹੜੀ ਮਨਾਉਂਦੇ ਆ।
ਬਿਲਕੁਲ ਮਨਾ ਰਹੇ ਜੀ।
ਹਾਂ, ਪਹਿਲਾਂ ਹੁੰਦਾ ਸੀ ਵੀ ਪੁੱਤਾਂ ਦੀ ਲੋਹੜੀ ਮਨਾਈ ਜਾਂਦੀ ਸੀ, ਹੁਣ ਤਾਂ ਵੀ ਪੂਰਾ ਜੇ ਧੀਆਂ ਵੀ ਹੁੰਦੀਆਂ ਢੋਲ ਢਮੱਕੇ ਨਾਲ ਸਵਾਗਤ ਕੀਤਾ ਜਾਂਦਾ।
ਹਾਂਜੀ। ਜਦੋਂ ਮੇਰੀ ਬੇਟੀ ਹੋਈ ਆ, ਲੁਧਿਆਣੇ ਕਪੂਰ ਹਸਪੀਟਲ ਸੀ, ਉੱਥੇ ਡਿਲੀਵਰੀ ਹੋਈ ਸੀ। ਮੇਰੀ ਮਾਤਾ ਨੇ ਉਸ ਟਾਈਮ ਬਰਫੀ, ਉੱਥੇ ਬਰਫੀ ਵੰਡੀ ਸੀਗੀ।
ਵਾਹ, ਕਿੰਨੀ ਸੋਹਣੀ ਗੱਲ ਹੈ। ਤੁਹਾਡੀ ਵੀ ਪਹਿਲੀ ਧੀ ਸੀ?
ਨਾ, ਪਹਿਲਾਂ ਬੇਟਾ, ਬਾਅਦ ਚ ਬੇਟੀ ਹੋਈ ਸੀ।
ਪਹਿਲਾਂ ਬੇਟਾ ਸੀ, ਬਾਅਦ ਚ ਬੇਟੀ ਸੀ।
ਹਾਂਜੀ ਹਾਂਜੀ।
ਹੁਣ ਅਸਲ ਦੇ ਵਿੱਚ ਮੈਂ ਇਹ ਪੁੱਛਾਂਗਾ, ਕਿਉਂਕਿ ਗੱਲ ਅਸੀਂ ਸ਼ਾਰਟ 'ਚ ਰੱਖੀਏ, ਵੀ ਤੁਹਾਡੇ ਕੋਲ ਜਿਹੜੇ ਲੋਕ ਆਉਂਦੇ ਆ ਉਹ ਅਸਲ ਦੇ ਵਿੱਚ ਕੀ ਕਠਿਨਾਈਆਂ ਕੀ ਆ ਰਹੀਆਂ, ਕਿਉਂ ਜਿਹੜਾ ਬਾਂਝਪਨ ਉਹ ਪੰਜਾਬ ਦੇ ਵਿੱਚ ਇੰਨਾ ਵੱਧ ਚੁੱਕਾ ਹੈ, ਕੀ ਕਹਿੰਦੇ ਨੇ ਤੁਹਾਨੂੰ?
ਉਹਦੇ ਵਿੱਚ ਦੇਖੋ ਬ੍ਰਦਰ, ਜੇ ਤਾਂ ਆਪਾਂ ਸਭ ਤੋਂ ਪਹਿਲੀ ਗੱਲ ਤਾਂ ਆ ਗਈ ਲਾਈਫ ਸਟਾਈਲ ਡਿਸਆਰਡਰ ਦੀ, ਮੈਂ ਪਹਿਲੀ ਗੱਲ ਵਾਰ-ਵਾਰ ਕਹਿ ਚੁੱਕਿਆ।
ਹੂੰ
ਦੂਜੀ ਗੱਲ ਆ ਗਈ, ਜਿੱਦਾਂ ਆਪਾਂ ਇੱਕ ਆਪਾਂ ਲੇਡੀਜ਼ ਦੀ ਗੱਲ ਕਰੀਏ ਵੀ ਉਹਦੇ ਬਾਂਝਪਣ ਦੀ ਉਹਨੂੰ ਕੀ ਕਠਿਨਾਈਆਂ ਆ ਰਹੀਆਂ।
ਹੂੰ
ਉਹਦਾ ਜਦੋਂ ਲਾਈਫ ਸਟਾਈਲ ਡਿਸਆਰਡਰ ਖਰਾਬ ਹੋ ਗਿਆ, ਠੀਕ ਹੈ, ਉਹਨੂੰ ਪੀਸੀਓਡੀ ਦੀ ਸ਼ਿਕਾਇਤ ਹੋ ਗਈ, ਉਹਨੂੰ ਬੱਚਾਦਾਨੀ ਦੀਆਂ ਰਸੋਲੀਆਂ ਹੋ ਗਈਆਂ, ਤੇ ਉਸ ਤੋਂ ਬਾਅਦ ਉਹਦੇ ਜਿਹੜੇ ਮੈਂ ਦੱਸਿਆ ਤੇ ਵੀ ਦੱਸ ਰਿਹਾ ਤੁਹਾਨੂੰ, ਉਹਦੇ ਐਸਟ੍ਰੋਜਨ ਪ੍ਰੈਸਟੋਜਨ ਦੋ ਹਾਰਮੋਨਸ ਹੁੰਦੇ ਆ ਜਿਸ ਤੇ ਲੇਡੀ ਦਾ ਸਾਰਾ ਸਿਸਟਮ ਖੜਾ ਵਾ।
ਹੂੰ ਹੂੰ ਹੂੰ
ਫਿਰ ਉਹਦਾ ਏ ਐਮ ਐਚ ਲੈਵਲ ਹੁੰਦਾ, ਇਹਨਾਂ ਹਾਰਮੋਨ ਦੇ ਸਿਸਟਮ ਵਿੱਚ ਜਦੋਂ ਲੇਡੀ ਦਾ ਹਾਰਮੋਨ ਇੰਬੈਲੈਂਸ ਹੁੰਦਾ ਤਾਂ ਉਹ ਬਾਂਝਪਣ ਦੀ ਸ਼ਿਕਾਰ ਹੁੰਦੀ ਹੈ।
ਹੂੰ
ਸੇਮ ਇਸੇ ਤਰ੍ਹਾਂ ਜੈਂਟਸ ਦਾ ਜਦੋਂ ਹਾਰਮੋਨ ਲੈ ਟੈਸਟੋਸਟੇਰੋਨ ਹਾਰਮੋਨ ਘੱਟ ਜਾਂਦਾ ਉਹਦਾ, ਤਾਂ ਉਹਨੂੰ ਜਿਹੜੀ ਸੈਕਸ ਡਰਾਈਵ ਦੀ ਸਮੱਸਿਆ ਆਉਂਦੀ ਆ, ਮਰਦਾਨਗੀ ਕਮਜ਼ੋਰੀ ਆਉਂਦੀ ਆ, ਉਹਦੇ ਜਿਹੜੇ ਸਪਰਮ ਕਾਊਂਟ ਉਹ ਨਿਲ ਹੋ ਜਾਂਦੇ ਆ ਜਾਂ ਸਪਰਮ ਕਾਊਂਟ ਲੋ ਹੋ ਜਾਂਦੇ ਆ, ਜਾਂ ਉਹਦੇ ਜਿਹੜੇ ਅੰਡਕੋਸ਼ ਨੇ ਉਹਦੇ ਵਿੱਚ ਗੰਢਾਂ ਬਣ ਜਾਂਦੀਆਂ, ਜਿਹਦੇ ਨਾਲ ਜਿਹੜਾ ਸਪਰਮ ਆ ਉਹ ਬਾਹਰ ਨਹੀਂ ਆਉਂਦਾ ਹੈਗਾ, ਉਹ ਵੀ ਇੱਕ ਬਾਪ ਨਹੀਂ ਬਣ ਸਕਦਾ, ਜਿਹੜੀ ਔਰਤ ਆ ਉਹ ਇੱਕ ਮਾਂ ਨਹੀਂ ਬਣ ਸਕਦੀ।
ਹੂੰ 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 ਹੂੰ
ਅਗਲੀ ਗੱਲ ਆ ਗਈ ਜਿੱਦਾਂ ਮੋਟਾਪਾ। ਮੋਟਾਪਾ ਵੀ ਇੱਕ ਬਹੁਤ ਵੱਡਾ ਰੀਜ਼ਨ ਆ ਦੋਨਾਂ ਦੋਨਾਂ ਚੀਜ਼ਾਂ, ਦੋਨਾਂ ਜੋੜਿਆਂ ਦੇ ਵਿੱਚ, ਲੇਡੀ ਦੇ ਵਿੱਚ ਵੀ ਜੈਂਟਸ ਦੇ ਵਿੱਚ ਵੀ।
ਮੋਟਾਪਾ ਵੀ।
ਮੋਟਾਪਾ ਬਹੁਤ ਵੱਡਾ ਰੀਜ਼ਨ ਆ, ਉਹ ਵੀ ਇੱਕ ਹਾਰਮੋਨ ਵਿਗੜਿਆ ਹੁੰਦਾ। ਦੂਜਾ ਵੀ ਇੱਕ ਔਰਤ ਦੀਆਂ ਬੱਚਾਦਾਨੀ ਦੇ ਵਿੱਚ ਫੋਲੋਪੀਅਨ ਟਿਊਬਾਂ ਦਾ ਬਲੌਕ ਹੋਣਾ ਜਾਂ ਬੰਦ ਹੋਣਾ,
ਹੂੰ
ਜਦੋਂ ਬੰਦ ਹੋਣਗੀਆਂ ਤਾਂ ਉਹ ਵੀ ਇੱਕ ਔਰਤ ਮਾਂ ਨਹੀਂ ਬਣ ਸਕਦੀ।
ਇਹ ਕਿਹੜੀਆਂ ਟਿਊਬਸ ਹੁੰਦੀਆਂ ਨੇ?
ਫੋਲੋਪੀਅਨਸ ਟਿਊਬ ਜਿਹੜੀਆਂ ਬੱਚਾਦਾਨੀ ਦੇ ਵਿੱਚੋਂ ਜਿਹਨੂੰ ਅੰਡਾ ਬਾਹਰ ਨਿਕਲਣਾ ਹੈ, ਫੋਲੋਪੀਅਨਸ ਟਿਊਬ ਉਹਦੇ 'ਚ ਅੰਡਾ ਬਾਹਰ ਨਹੀਂ ਆਉਂਦਾ ਹੈਗਾ, ਉਹ ਬੰਦ ਰਹਿਣੀ ਹੈ, ਉਸ ਕਰਕੇ ਵੀ ਉਹ ਕਨਸੀਵ ਨਹੀਂ ਕਰ ਪਾਉਂਦੇ।
ਹੂੰ ਹੂੰ ਇਹਦੇ ਪਿੱਛੇ ਕਾਰਨ ਕੀ ਹੈ? ਧੀਆਂ ਜਿਹੜੀਆਂ ਔਰਤਾਂ ਦੇ ਵਿੱਚ ਇਹ ਸਭ ਕੁਝ ਆ ਰਿਹਾ, ਤੁਸੀਂ ਪੀ ਸੀ ਓ ਡੀ ਦੀ ਗੱਲ ਕੀਤੀ ਹੈ, ਤੁਸੀਂ ਪੀ ਸੀ ਓ ਐਸ ਦੀ ਗੱਲ ਕੀਤੀ ਹੈ, ਇਸ ਦੇ ਪਿੱਛੇ ਕਾਰਨ ਕੀ ਹੈ?
ਕਾਰਨ ਇਹੀ ਵੀ ਹਾਰਮੋਨ ਇੰਬੈਲੈਂਸ।
ਹੂੰ ਕਿਉਂ ਹੋ ਰਿਹਾ?
ਕਾਰਨ ਸਭ ਤੋਂ ਪਹਿਲਾਂ ਆਪਾਂ ਮੋਬਾਈਲ ਤੋਂ ਸਟਾਰਟ ਕੀਤਾ, ਫਿਰ ਖਾਣ ਪੀਣ 'ਤੇ ਸਟਾਰਟ ਕਰ ਲਿਆ ਵੀ ਸਾਡਾ ਖਾਣ ਪੀਣ ਗਲਤ, ਫਿਰ ਜਿੱਦਾਂ ਆਹ ਪੈਸਟੀਸਾਈਡ ਕੀਟਨਾਸ਼ਕ ਦਵਾਈਆਂ ਦਾ ਫਸਲਾਂ 'ਤੇ ਜ਼ਿਆਦਾ ਵਰਤੋਂ ਕਰਨੀ, ਜਿੱਦਾਂ ਦਾ ਕੁਛ ਅਸੀਂ ਖਾਵਾਂਗੇ ਉੱਦਾਂ ਹੀ ਸਾਡੀ ਬਾਡੀ ਰਿਐਕਟ ਕਰੂਗੀ।
ਹੂੰ ਹੂੰ ਤੁਸੀਂ ਮਤਲਬ ਕਹਿ ਰਹੇ ਹੋ ਜਿਹੜੀ ਪੰਜਾਬ ਦੇ ਵਿੱਚ ਗ੍ਰੀਨ ਰੈਵੋਲੂਸ਼ਨ ਆਈ ਹੈ, ਉਸਨੇ ਵੀ ਬਾਂਝਪਨ ਫੈਲਾਇਆ?
ਹਾਂਜੀ, ਬਿਲਕੁਲ, ਬਹੁਤ ਜ਼ਿਆਦਾ ਫੈਲਾਇਆ।
ਗ੍ਰੀਨ ਰੈਵੋਲੂਸ਼ਨ ਤੇ ਰਹਿੰਦੀ ਕਸਰ ਜਿਹੜੀ ਆ ਫੋਨਾਂ ਨੇ ਕੱਢਤੀ,
ਬਿਲਕੁਲ ਜੀ, ਬਿਲਕੁਲ। ਫੋਨਾਂ ਨੇ ਕੱਢਤੇ ਜੀ,
ਤੇ ਅਸੀਂ ਇਸ ਦੇ ਵਿੱਚ ਫਸਦੇ ਜਾ ਰਹੇ।
ਬਿਲਕੁਲ ਫਸਦੇ ਜਾ ਰਹੇ ਜੀ। ਅੱਜ ਇੱਕ ਜੇ ਆਪਾਂ ਗੱਲ ਕਰੀਏ ਕੋਈ ਵੀ ਫਸਲ ਦੇ ਪੈਦਾਵਾਰ, ਉਹਨੇ ਇਹ ਨਹੀਂ ਦੇਖਣੀ ਵੀ ਇਹਦੀ ਕੁਆਲਿਟੀ ਕੀ ਆ, ਉਹਦੀ ਕੁਆਂਟਿਟੀ ਦੇਖਣੀ ਹੈ ਵੀ ਇਹਦੀ ਕੁਆਂਟਿਟੀ ਕੀ ਨਿਕਲਦੀ ਆ,
ਹੂੰ ਵੱਧ ਤੋਂ ਵੱਧ ਝਾੜ ਨਿਕਲੇ।
ਝਾੜ ਵੱਧ ਤੇ ਵੱਧ ਨਿਕਲੇ।
ਹੂੰ
ਫਸਲ ਬੀਜਣ ਤੋਂ ਲੈ ਕੇ ਕੱਟਣ ਤੱਕ ਉਹ 'ਤੇ ਸਪਰੇਅ ਹੁੰਦੀ ਜਾ ਰਹੀ ਹੈ, ਹੋ ਰਹੀ ਹੈ ਨਾ, ਤੁਸੀਂ ਸਮਝਦੇ ਗੱਲ?
ਬਿਲਕੁਲ ਸਹੀ।
ਬਸ ਸਭ ਤੋਂ ਵੱਡਾ ਕਾਰਨ ਇਹੀ ਹੈ। ਇੱਕ ਦੁੱਧ ਦੀ ਪੈਦਾਵਾਰ ਕਿੰਨੀ ਆ ਤੇ ਉਹਦੀ ਖਪਤ ਕਿੰਨੀ ਹੈ।
ਕਿੰਨੀ ਹੈ?
ਪੈਦਾਵਾਰ ਘੱਟ ਆ, ਖਪਤ ਜ਼ਿਆਦਾ, ਉਹਦੇ ਨਾਲ ਨਕਲੀ ਦੁੱਧ ਬਾਜ਼ਾਰ ਦੇ ਵਿੱਚ ਮਿਲਦੇ ਨੇ।
ਤੁਸੀਂ ਤਾਂ ਪਿੰਡਾਂ ਵਾਲੇ ਹੋ, ਤੁਸੀਂ ਤਾਂ ਸਭ ਕੁਝ ਦੇਖਿਆ ਹੋਏਗਾ, ਤੁਸੀਂ ਤਾਂ ਅਸਲੀ ਦੁੱਧ ਵੀ ਦੇਖਦੇ ਹੋ, ਨਕਲੀ ਵੀ ਦੇਖਦੇ ਹੋ।
ਹਾਂਜੀ ਹਾਂਜੀ, ਦੇਖਦੇ ਹਾਂ ਜੀ। ਹਾਂਜੀ,
ਕੀ ਦੁੱਧ ਜਿਹੜਾ ਹੈ, ਦੁੱਧ ਦੀ ਜਿੰਨੀ ਡਿਮਾਂਡ ਹੁੰਦੀ ਆ, ਓਨਾ ਦੁੱਧ ਪੂਰਾ ਹੋ ਪਾਉਂਦਾ?
ਨਹੀਂ ਹੁੰਦਾ ਜੀ,
ਫਿਰ ਦੋਧੀ ਕਰਦੇ ਕੀ ਹੈ?
ਪਤਾ ਹੀ ਹੈ ਸਭ ਨੂੰ, ਤੁਹਾਨੂੰ ਪਤਾ ਹੀ ਆ, ਤੁਸੀਂ ਮੀਡੀਆ ਨਾਲ ਜੁੜੇ ਹੋਏ ਆ, ਕਿੰਨੀਆਂ ਖਬਰਾਂ ਪੜ੍ਹੀਆਂ ਨੇ ਵੀ ਕਿਤੇ ਉੱਥੇ ਜਾ ਕੇ ਕਿਸੇ ਢਾਬੇ 'ਤੇ ਨਕਲੀ ਦੁੱਧ ਬਣਾ ਕੇ ਯੂਰੀਆ ਪਾ ਕੇ ਦੁੱਧ ਤਿਆਰ ਕਰਨ ਲੱਗਿਆ, ਕੋਈ ਕੈਮੀਕਲ ਪਾ ਕੇ, ਕੋਈ ਪਾਊਡਰ ਪਾ ਕੇ ਦੁੱਧ ਤਿਆਰ ਕਰਨ ਲੱਗਿਆ ਹੋਇਆ। ਕਿੰਨੇ ਲੋਕੀ ਫੜ ਹੋਏ ਆ, ਕਿੰਨੇ ਡੁਪਲੀਕੇਟ ਬਰਫੀਆਂ ਬਣਦੀਆਂ, ਪਨੀਰ ਬਣਦੇ ਫੜੇ ਗਏ।
ਪਨੀਰ। ਇੱਕ ਮੈਂ ਇੱਕ ਇਹ ਵੀ ਗੱਲ ਕਹਿਣ ਲੱਗਾ ਸੀ, ਤੁਸੀਂ ਗੱਲ ਕਹੇ ਬੜੀ ਵਧੀਆ ਆ ਗਈ। ਮ, ਮੈਂ ਇੱਕ ਵੈਜੀਟੇਰੀਅਨ ਆ।
ਹਾਂਜੀ,
ਸਾਡੇ ਅਸੀਂ ਜਦੋਂ ਵੀ ਜਾਂਦੇ ਹਾਂ ਨਾ ਬਾਹਰ ਕਿਤੇ, ਤਾਂ ਮੈਨਿਊ ਦੇ ਵਿੱਚ ਦੇਖਦੇ ਹਾਂ, ਮੇਰੇ ਵਰਗੇ ਜਿੰਨੇ ਵੀ ਵੈਜੀਟੇਰੀਅਨ ਆ, ਉਹ ਸੇਮ ਸਾਰਾ ਮੈਨਿਊ ਦੇਖ ਕੇ ਨਾ ਬਾਅਦ ਚ ਦਾਲ ਤੇ ਪਨੀਰ ਹੀ ਆਰਡਰ ਕਰਦੇ ਆ।
ਵੀ ਹੋਰ ਖਾਣ ਨੂੰ ਹੈ ਕੁਛ ਨਹੀਂ।
ਤੇ ਬਾਹਰੋਂ ਪਨੀਰ ਖਾਣਾ ਚਾਹੀਦਾ ਬਾਹਰਲੇ ਢਾਬਿਆਂ ਤੋਂ ਕਰ?
ਦੇਖੋ, ਮੈਂ ਤੁਹਾਨੂੰ ਦੱਸਦਾ, ਆਪਣੀ ਮਜਬੂਰੀ ਬਣੀ ਹੋਈ ਆ। ਉਸ ਟਾਈਮ ਤੁਹਾਡੀ ਵੀ ਇੱਕ ਮਜਬੂਰੀ ਬਣੀ ਆ ਵੀ ਪੇਟ ਤਾਂ ਭਰਨਾ ਹੀ ਆ। ਹੋ ਸਕਦਾ ਚੱਲ ਜੇ ਕੁਛ ਨਹੀਂ ਤਾਂ ਪਨੀਰ ਨਾਲ ਹੀ ਰੋਟੀ ਖਾ ਲੈ ਜਾਂ ਦਾਲ ਨਾਲ ਰੋਟੀ ਖਾ ਲੈ, ਬਸ ਇੱਕ ਮਜਬੂਰੀ ਕਰਕੇ ਖਾਣਾ ਖਾਣਾ ਪੈਂਦਾ।
ਹੂੰ। ਖਾਣਾ ਚਾਹੀਦਾ ਬਾਹਰੋਂ ਪਨੀਰ?
ਨਹੀਂ ਖਾਣਾ ਚਾਹੀਦਾ, ਮੈਂ ਤਾਂ ਇਹ ਗੱਲ ਕਹੂੰਗਾ।
ਕਿਉਂ?
ਤੁਹਾਨੂੰ ਦੱਸਦਾ ਰਿਹਾ ਵੀ ਕਿੱਥੋਂ ਬਣ ਰਿਹਾ ਹੈ।
ਤੁਸੀਂ ਕਹਿ ਰਹੇ ਹੋ ਜਿਹੜਾ ਬਾਹਰ ਪਨੀਰ ਰੈਸਟੋਰੈਂਟਸ ਤੋਂ ਮਿਲ ਰਿਹਾ ਜ਼ਿਆਦਾਤਰ।
ਅਸਲ ਸੱਚਾਈ ਤਾਂ ਤੁਸੀਂ ਜੇ ਦੇਖ ਲਓ, ਤੁਸੀਂ ਖਾਓ ਹੀ ਨਾ, ਤੁਹਾਨੂੰ ਪਤਾ ਹੀ ਹੈ ਸਾਰਾ ਕੁਛ।
ਹੂੰ।
ਤੁਸੀਂ ਮੀਡੀਆ ਨਾਲ ਜੁੜੇ ਹੋਏ ਆ, ਸਾਰਾ ਕੁਝ ਪਤਾ ਹੀ ਆ।
ਬੜੀ ਵੱਡੀਆਂ ਗੱਲਾਂ ਕਹਿ ਰਹੇ ਹੋ ਤੁਸੀਂ।
ਨਹੀਂ, ਤੁਹਾਨੂੰ ਮੈਂ ਆਪਣੇ ਕੋਲੋਂ ਕੁਛ ਵੀ ਨਹੀਂ ਕਹਿ ਰਿਹਾ। ਆਹ ਦੀਵਾਲੀ ਤੋਂ ਪਹਿਲਾਂ ਕਿੰਨੇ ਕਿੰਨੇ ਪਨੀਰ ਫੜ ਹੋਏ, ਕਿੰਨੇ ਕਿੰਨੇ ਦੁੱਧ ਨਕਲੀ ਦੁੱਧ ਫੜੇ, ਕਿੰਨੇ ਨਕਲੀ ਪਨੀਰ ਫੜੇ, ਕਿੰਨੀ ਨਕਲੀ ਮਠਿਆਈਆਂ ਫੜੀਆਂ।
ਹੂੰ। ਹੂੰ।
ਜੇ ਆਪਾਂ ਉਹਨਾਂ ਚੀਜ਼ਾਂ ਖਾਣ ਨੂੰ ਮਨ ਹੀ ਨਹੀਂ ਕਰਦਾ ਹੈਗਾ।
ਤੇ ਇੱਕ ਇਹ ਵੀ ਗੱਲ ਹੈ ਵੀ ਓਪੀਅਮ ਦੀ ਗੱਲ ਕਰਨ ਲੱਗਾ ਮੈਂ, ਅਫੀਮ ਦੀ ਗੱਲ ਕਰਨ ਲੱਗਾ।
ਹਾਂਜੀ,
ਅਫੀਮ ਲੋਕੀ ਬਹੁਤ ਪ੍ਰਮੋਟ ਕਰਦੇ ਆ।
ਠੀਕ ਹੈ।
ਕੀ ਅਫੀਮ ਲਾਹੇਵੰਦ ਹੈਗੀ ਹੈ?
ਦੇਖੋ ਜੀ, ਜੇ ਅਸੀਂ ਆਯੁਰਵੈਦ ਦੀ ਗੱਲ ਕਰੀਏ, ਆਯੁਰਵੈਦ ਦੇ ਵਿੱਚ ਅਫੀਮ ਇੱਕ ਮੈਡੀਸਨ ਆ,
ਹੂੰ। ਹੈ ਮੈਡੀਸਨ?
ਬਿਲਕੁਲ ਮੈਡੀਸਨ ਹੈ ਜੀ।
ਹੂੰ।
ਅਫੀਮ ਖਾਣ ਵਾਲਾ ਵਿਅਕਤੀ, ਜੇ ਹੁਣ ਆਪਾਂ ਤੁਸੀਂ ਦੇਖਿਆ ਵੀ ਹੋਣਾ, ਕਈ ਹਸਪੀਟਲਾਂ ਵਿੱਚ ਅੱਜ ਤੋਂ ਕੁਝ ਸਮਾਂ ਪਹਿਲਾਂ ਕਈ ਪੇਸ਼ੈਂਟਾਂ ਪੇਸ਼ੈਂਟਾਂ ਨੂੰ ਰਿਕਮੈਂਡ ਕੀਤੀ ਹੁੰਦੀ ਸੀ ਵੀ ਇਹਦਾ ਕੋਟਾ ਹੁੰਦਾ ਜੀ ਅਫੀਮ ਦਾ, ਸੁਣਿਆ ਹੋਊਗਾ ਤੁਸੀਂ ਵੀ।
ਹੂੰ। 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 ਹੂੰ।
ਉਹਨੂੰ ਕੋਟਾ ਲੱਗਿਆ ਤਾਂ ਵੀ ਇਹਨੂੰ ਹਾਰਟ ਦੀ ਬਲੋਕੇਜ ਆ, ਇਹਨੂੰ ਇੰਨੀ ਅਫੀਮ ਦੀ ਜ਼ਰੂਰਤ ਹੈ, ਇਹਨੂੰ ਆਏ।
ਹੂੰ।
ਇਸ ਕਰਕੇ ਵੀ ਜਿਹੜੇ ਇਹ ਨਸ਼ੇ ਆ, ਇਹ ਕੋਈ ਕੈਮੀਕਲ ਨਸ਼ਾ ਤਾਂ ਹੈ ਹੀ ਨਹੀਂ।
ਹੂੰ।
ਜੇ ਆਪਾਂ ਅਫੀਮ ਭੁੱਕੀ ਦੀ ਗੱਲ ਕਰੀਏ, ਕੋਈ ਕੈਮੀਕਲ ਨਸ਼ਾ ਨਹੀਂ ਹੈਗਾ।
ਨਹੀਂ ਹੈਗਾ।
ਜਿਹੜੇ ਚਿੱਟੇ ਵਰਗੇ ਨਸ਼ੇ ਅੱਜ ਸਾਡੇ ਪੰਜਾਬ ਨੂੰ ਖਾ ਰਹੇ ਨੇ, ਨਸ਼ੇ ਨੇ ਸਾਡਾ ਪੰਜਾਬ ਖਾ ਲਿਆ। ਭਾਵੇਂ ਸਮੇਂ-ਸਮੇਂ ਸਰਕਾਰਾਂ ਨੇ ਇਹਨੂੰ ਘਟਾਉਣ ਦੀ ਕੋਸ਼ਿਸ਼ ਕੀਤੀ, ਪਰ ਇਹ ਇਹਦਾ ਜਾਲ ਇੰਨਾ ਵੱਧ ਗਿਆ ਹਰੇਕ ਘਰ ਤੱਕ, ਹਰੇਕ ਪਰਿਵਾਰ ਤੱਕ, ਇੱਥੇ ਤੱਕ ਜਿਹੜੇ ਗਜ਼ਟਿਡ ਅਫੀਸਰ ਨੇ ਉਹਨਾਂ ਦੇ ਬੱਚੇ ਵੀ ਇਸ ਚੀਜ਼ ਦੇ ਗੁਲਤਾਨ ਹੁੰਦੇ ਜਾ ਰਹੇ ਨੇ।
ਹੂੰ ਅਫੀਮ ਦੇ,
ਨਹੀਂ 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 ਜਿਹੜੇ ਕੈਮੀਕਲ ਨਸ਼ੇ ਨੇ ਜੀ, ਜਿਹਨੂੰ ਅੱਜ ਕੱਲ੍ਹ ਆਪਾਂ ਚਿੱਟੇ ਦਾ ਨਸ਼ਾ ਕਹਿੰਦੇ ਆ।
ਕੈਮੀਕਲ ਨਸ਼ੇ।
ਸਰਕਾਰ ਨੇ ਬੜਾ ਜ਼ੋਰ ਲਾਇਆ। ਵੈਸੇ ਜੇ ਆਪਾਂ ਅੱਜ ਗੱਲ ਕਰੀਏ ਤਾਂ ਫਰਕ ਵੀ ਬਹੁਤ ਜ਼ਿਆਦਾ ਪਿਆ ਹੋਇਆ, ਕਾਫੀ ਜ਼ਿਆਦਾ ਫਰਕ ਵੀ ਪਿਆ ਹੋਇਆ, ਪਰ ਉਹਦੀ ਜੇ ਆਪਾਂ ਗੱਲ ਕਰੀਏ ਉਹਦਾ ਪਸਾਰਾ ਹੀ ਇੰਨਾ ਹੋਇਆ ਹੋਇਆ, ਉਹ 'ਤੇ ਕੰਟਰੋਲ ਕਰਨਾ ਹੀ ਔਖਾ ਹੋਇਆ ਪਿਆ।
ਹੂੰ ਇੱਕ ਮੈਨੂੰ ਇਹ ਗੱਲ ਦੱਸੋ, ਮੈਂ ਬੜੀਆਂ ਵੀਡੀਓਜ਼ ਮੈਂ ਵੀ ਦੇਖੀਆਂ, ਪੋਡਕਾਸਟ ਮੈਂ ਵੀ ਦੇਖ ਕੇ ਆਇਆ, ਕਹਿੰਦੇ ਜਿਹੜਾ ਬਾਂਝਪਨ ਹੈ ਨਾ, ਉਹ ਕੋਈ ਕਹਿੰਦਾ ਅਸ਼ਵਗੰਧਾ ਲੈ ਲਓ, ਕੋਈ ਕਹਿੰਦਾ ਸ਼ਤਾਵਰੀ ਲੈ ਲਓ, ਕੋਈ ਕਹਿੰਦਾ ਗਲੋ ਲੈ ਲਓ, ਤੁਹਾਡੀ ਜਿਹੜੀ ਬਾਂਝਪਨ ਹੈ ਉਹ ਬਿਲਕੁਲ ਠੀਕ ਹੋ ਜਾਏਗਾ।
ਹਾਂਜੀ। ਹੂੰ
ਕੀ ਐਦਾਂ ਸਿੱਧੇ ਤਰੀਕੇ ਨਾਲ ਅਸ਼ਵਗੰਧਾ ਲੈਣਾ, ਸ਼ਤਾਵਰੀ ਲੈਣਾ, ਗਲੋਏ ਲੈਣਾ, ਕੀ ਇਹ ਫਾਇਦੇਮੰਦ ਹੁੰਦੇ ਨੇ?
ਦੇਖੋ ਬ੍ਰਦਰ, ਜਿਹੜੀਆਂ ਇਹ ਚੀਜ਼ਾਂ ਨੇ ਸਿਰਫ ਇਹ ਇਮਿਊਨਿਟੀ ਨੂੰ ਸਟਰੋਂਗ ਕਰਦੀਆਂ ਨੇ, Immunity booster ਨੇ ਇਹ।
Immunity booster. ਹੂੰ
ਜੇ ਪੀ ਸੀ ਓ ਡੀ ਆ ਜਾਂ ਬੱਚਾਦਾਨੀ ਦੀ ਰਸੌਲੀ ਆ ਜਾਂ ਉਹਦੀ ਐਗ ਦੀ ਕੁਆਲਿਟੀ ਅੱਛੀ ਨਹੀਂ ਬਣਦੀ, ਤਾਂ ਉਹਦੇ ਲਈ ਪੂਰਾ ਪ੍ਰੋਪਰ ਟਰੀਟਮੈਂਟ ਲੈਣਾ ਪਊਗਾ। ਜੇ ਆਪਾਂ ਕਹੀਏ ਵੀ ਇਹਨਾਂ ਚੀਜ਼ਾਂ ਦੇ ਨਾਲ ਸਾਰਾ ਕੁਝ ਠੀਕ ਹੋ ਜਾਊਗਾ, ਬਟ ਮੈਂ ਇਹ ਚੀਜ਼ ਨਾਲ ਸਹਿਮਤ ਨਹੀਂ ਹੈਗਾ।
ਹੂੰ
ਠੀਕ ਆ ਵੀ ਮੈਂ ਦੱਸ ਰਿਹਾ ਵੀ ਇਮਿਊਨਿਟੀ ਬੂਸਟਰ ਹੈਗੀਆਂ ਨੇ ਇਹ, ਕੁਛ ਪਸ ਕੁਛ ਪਰਸਨ ਨੂੰ ਜਾ ਕੇ ਹੈਲਪਫੁਲ ਕਰਦੇ ਨੇ ਆ।
ਹੂੰ
ਹੁਣ ਜੇ ਆਪਾਂ ਪੁਰਾਣੇ ਸਮੇਂ ਦੀਆਂ ਗੱਲ ਕਰੀਏ, ਪੁਰਾਣੇ ਸਮੇਂ 'ਚ ਕਿਸੇ ਦਾ ਸਿਰ ਦਰਦ ਨੂੰ ਕਹਿੰਦੇ ਇਲਾਇਚੀ ਵਾਲੀ ਚਾਹ ਪਿਲਾ ਦਿਓ, ਉਹ ਸਿਰ ਦਰਦ ਠੀਕ ਹੋ ਜਾਂਦਾ ਸੀ।
ਸਿੱਧਾ ਠੀਕ ਹੋ ਜਾਊਗਾ।
ਅੱਜ ਡੋਲੋ ਦੀ ਗੋਲੀ ਖਾ ਕੇ ਸਿਰ ਦਰਦ ਨਹੀਂ ਠੀਕ ਹੁੰਦਾ।
ਹੂੰ ਫਰਕ ਹੈ।
ਫਰਕ ਆ ਨਾ ਚੀਜ਼ ਦਾ, ਕਿਉਂ ਬਾਡੀ ਸਾਡੀ ਕੈਮੀਕਲ ਦੇ ਆਧਾਰਿਤ ਹੋ ਚੁੱਕੀ ਹੈ। ਜਿਹੜੀ ਬਾਡੀ ਆ ਉਹ ਸ਼ਾਰਟਕਟ ਜਾ ਰਹੀ ਆ ਛੇਤੀ।
ਹੂੰ ਹੂੰ
ਜੇ ਸਾਡੇ ਕੋਲ ਪੇਸ਼ੈਂਟ ਵੀ ਆਊਗਾ, ਹਾਂਜੀ ਡਾਕਟਰ ਸਾਹਿਬ, ਜੇ ਉਹਨੂੰ ਕਹਿਣਾ ਪੇਸ਼ੈਂਟ ਨੂੰ ਵੀ ਤੁਸੀਂ ਇੱਦਾਂ ਕਰੋ ਜੀ, ਤੁਹਾਡਾ ਬਾਂਝਪਣ ਦਾ ਕੇਸ ਆ, ਤੁਹਾਡਾ ਨੱਬੇ ਕਿਲੋ weight ਆ, ਤੁਹਾਨੂੰ ਸੱਠ ਕਿਲੋ ਚਾਹੀਦਾ, ਵੀ ਤੁਸੀਂ ਤੀਹ ਕਿਲੋ ਪਹਿਲਾਂ weight lose ਕਰ ਲਓ।
ਹੂੰ
ਉਹ ਸਾਡੀ ਗੱਲ ਘੱਟ ਸੁਣੂਗਾ, ਪਹਿਲਾਂ ਸਰਜਰੀ ਕਰਾਉਣ ਜਾਊਗਾ
<laughs>
ਵੀ ਤੀਹ ਕਿਲੋ ਜਿਹੜੀ ਫੈਟ ਆ ਵੀ ਮੈਂ ਸਰਜਰੀ ਕਰਾ ਕਰਾ ਲਾ। ਤੁਸੀਂ ਇਹ ਦੇਖੋ ਵੀ ਇੱਕ ਨੈਚੁਰਲ ਪ੍ਰੋਸੈਸ ਦੇ ਨਾਲ ਜਿਹੜੀ ਫੈਟ ਘਟਣੀ ਆ, ਜਿਹੜੀ ਇੱਕ ਸਰਜਰੀ ਕਰਕੇ ਫੈਟ ਘਟਣੀ ਆ, ਤਾਂ ਬਾਡੀ ਦੇ ਵਿੱਚ ਉਹ ਚੀਜ਼ਾਂ ਦੇ ਇਫੈਕਟ ਤਾਂ ਪੈਣੀ ਪੈਣੇ ਨੇ।
ਹੂੰ ਫਿਰ ਤੁਸੀਂ ਕਿੱਦਾਂ ਸਹੀ ਕਰਦੇ ਹੋ? ਤੁਸੀਂ ਕਹਿੰਦੇ ਹੋ ਵੀ ਤੁਹਾਡੇ ਕੋਲ ਰਿਜ਼ਲਟ ਆ ਰਿਹਾ ਹੈ ਆਯੁਰਵੈਦ ਦੇ ਨਾਲ ਜਾਂ ਇਲੈਕਟ੍ਰੋਪੈਥੀ ਦੇ ਨਾਲ, ਤੁਹਾਡੇ ਕੋਲ ਕੀ ਇਹੋ ਜਿਹੀ ਜਿਹੜੀ ਹੈ, ਤੁਸੀਂ ਕਿਹੜੀ ਦਵਾਈ ਬਣਾ ਲਈ, ਤੁਸੀਂ ਕਿਹੜੀ ਰਿਸਰਚ ਕਰ ਲਈ?
ਹਾਂਜੀ,
ਸਾਰੇ ਡਾਕਟਰ ਹੀ ਇਹੀ ਕਰਦੇ ਹੋਣੇ ਆ ਫਿਰ, ਸਾਰੇ ਵੈਦ ਹੀ ਇਹੀ ਕਰਦੇ ਹੋਣੇ ਆ।
ਦੇਖੋ ਜੀ ਬ੍ਰਦਰ, ਅਸੀਂ electro homeopathy medicine plus Ayurveda medicine ਦੇ ਕੰਬੀਨੇਸ਼ਨ ਨੇ।
ਹੂੰ
ਮੇਰਾ ਤੀਹ ਸਾਲ ਦਾ ਤਜਰਬਾ ਹੈ। ਜੇ ਮੇਰੇ ਕੋਲ ਟੈਸਟ ਪਏ ਨੇ, ਮੇਰੇ ਕੋਲ ਰਿਜ਼ਲਟ ਬਾਹਰ ਮੇਰੇ ਪੇਸ਼ੈਂਟ ਰਿਜ਼ਲਟ ਬੋਲਦੇ ਨੇ, ਤਾਂ ਮੇਰਾ ਆਪਣਾ ਪਰਸਨਲ ਤਜਰਬਾ ਹੈ। ਮੈਂ ਦੋ ਹਜ਼ਾਰ ਪਲੱਸ ਕੇਸ ਠੀਕ ਕੀਤੇ ਹੋਏ ਨੇ, ਦੋ ਹਜ਼ਾਰ ਪਲੱਸ ਕੇਸ ਠੀਕ ਕੀਤੇ ਹੋਏ ਨੇ, ਜਿਨ੍ਹਾਂ ਦਾ ਅੰਕੜਾ ਮੇਰੇ ਕੋਲ ਪਿਆ।
ਦੋ ਹਜ਼ਾਰ ਪਲੱਸ। ਇਹ ਨਾ ਹੋਵੇ ਪੋਡਕਾਸਟ 'ਤੇ ਤੁਸੀਂ ਵਧਾ ਕੇ ਚੜਾ ਕੇ ਗਏ ਦੋ ਹਜ਼ਾਰ, ਮੈਂ ਤੁਹਾਡੇ ਸਾਰੇ ਰਿਕਾਰਡ ਚੈੱਕ ਕਰ ਲੈਣੇ ਆ।
ਨਹੀਂ ਜੀ, ਨੋ ਨੋ ਨੋ, ਤੁਸੀਂ ਅੱਜ ਤੋਂ ਤੁਸੀਂ ਤੁਸੀਂ ਅੱਜ ਤੋਂ ਤਿੰਨ ਸਾਲ ਪਹਿਲਾਂ ਮੇਰੇ ਕੋਲ ਆਏ ਸੀ, ਜਦ ਛੇ ਸੌ ਪਲੱਸ ਸੀਗੇ।
ਅੱਜ ਤੋਂ ਤਿੰਨ ਹਾਂਜੀ, ਅੱਜ ਤੋਂ ਤਿੰਨ ਸਾਲ ਪਹਿਲਾਂ ਜਦ ਛੇ ਸੌ ਪਲੱਸ ਕੇਸ ਸੀ, ਅੱਜ ਦੋ ਹਜ਼ਾਰ ਪਲੱਸ ਨੇ।
ਹਾਂਜੀ, ਤੁਸੀਂ ਮੇਰੇ ਕੋਲ ਵੀਡੀਓ ਪਈ ਹੈ ਅੱਜ ਵੀ, ਤੁਸੀਂ ਕਿਹਾ ਛੇ ਸੌ ਪਲੱਸ ਕੇਸ ਸੀ।
ਔਰ ਦੋ ਹਜ਼ਾਰ ਮੈਨੂੰ ਇਹ ਵੀ ਨਹੀਂ ਪਤਾ ਵੀ ਪੱਚੀ ਸੌ ਹੋ ਗਏ, ਬਾਈ ਸੌ ਹੋ ਗਏ, ਕਿਉਂ ਕਈ ਕੇਸ ਇਦਾਂ ਦੇ ਨੇ ਉਹ ਸਾਨੂੰ ਦੱਸਦੇ ਤੱਕ ਵੀ ਸਾਡਾ ਕੇਸ ਠੀਕ ਹੋ ਗਿਆ। ਇੱਕ ਪੇਸ਼ੈਂਟ ਆਉਂਦਾ ਬਾਹਰੋਂ, ਸਾਨੂੰ ਜੀ ਅਮਰੀਕਾ ਤੋਂ ਫੋਨ ਆਇਆ, ਉਹਨਾਂ ਦੇ ਜੁੜਵੇਂ ਬੱਚੇ ਆ, ਸਾਨੂੰ ਉਹਨਾਂ ਨੇ ਭੇਜਿਆ ਵੀ ਡਾਕਟਰ ਮੰਡੇਰ ਕੋਲ ਜਾ ਕੇ ਦਵਾਈ ਲਿਆਓ।